ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੰਦਪੁਰ ਸਾਹਿਬ ਜਾਂ ਫਤਿਹਗੜ੍ਹ ਸਾਹਿਬ ਜਿਹੜੀਆਂ ਸ਼ਹੀਦੀ ਸਭਾ ਦੇ ਪ੍ਰੋਗਰਾਮ ਚੱਲ ਰਹੇ ਨੇ, ਸ਼ਹੀਦੀ ਪ੍ਰੋਗਰਾਮ ਭਾਵੇਂ ਫਤਿਹਗੜ੍ਹ ਸਾਹਿਬ ਨੇ, ਭਾਵੇਂ ਅਨੰਦਪੁਰ ਸਾਹਿਬ ਨੇ, ਜਿੱਥੇ ਕੀਰਤਨ ਦਰਬਾਰ ਹੋਏ, ਸਾਡੇ ਮਹਾਨ ਕੀਰਤਨੀਆਂ ਨੇ ਕੀਰਤਨ ਕਰਕੇ ਸੰਗਤ ਨੂੰ ਕੀਲ ਕੇ ਰੱਖਤਾ। ਤੇ ਉਹਨਾਂ ਵਿੱਚੋਂ ਇੱਕ ਛੋਟੀ ਜਿਹੀ ਕਰਤੂਤ ਸਾਹਮਣੇ ਆਈ। ਵੈਸੇ ਕਰਤੂਤ ਨਹੀਂ, ਸਾਡੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਵੈਸੇ ਗੱਲ ਤਾਂ ਸਹੀ ਹੈ। ਜਸਵੀਰ ਜੱਸੀ ਜਿਹੜੇ ਸਿੰਗਰ ਨੇ ਪੰਜਾਬੀ, ਉਹਨਾਂ ਨੇ ਇੱਕ ਸਟੇਜ ਤੇ ਕੀਰਤਨ ਕੀਤਾ। ਉਹ ਸਾਬਤ ਸੂਰਤ ਨਹੀਂ ਹੈਗੇ, ਕੇਸ ਵੀ ਹੈ ਨਹੀਂ, ਦਾੜ੍ਹੀ ਵੀ ਹੈ ਨਹੀਂ ਤੇ ਅੰਮ੍ਰਿਤ ਵੀ ਨਹੀਂ ਛਕਿਆ, ਪਰ ਉੱਦਾਂ ਅੰਦਰ ਦਾੜ੍ਹੀ ਹੋ ਸਕਦੀ ਹੈ। ਅੰਦਰ ਹੁਣ ਕੌਣ ਚੀਰੇ ਢਿੱਡ ਇਹਨਾਂ ਦਾ ਵੀ ਅੰਦਰੋਂ ਦਾੜ੍ਹੀ ਦਿਸ ਪਵੇ। ਵੈਸੇ ਗੱਲ ਮੇਰੀ ਨਹੀਂ, ਆ ਜਿਹੜਾ ਤੁਸੀਂ ਜਨਾਨੀ ਵਾ ਸ਼ਹੀਦ ਬਣਾਇਆ ਸੀ ਨਾ, ਕਈ ਹੁਣ ਵੀ ਕਹਿੰਦੇ ਨੇ ਦੀਪ ਸਿੱਧੂ ਨੂੰ, ਇਹ ਉਹਨੇ ਕਿਹਾ ਹੋਇਆ ਕਿ ਸਾਡੇ ਅੰਦਰ ਦਾੜ੍ਹੀ ਹੈ। ਜਾਂ ਜਿਹੜੇ ਕਹਿੰਦੇ ਨੇ ਅੰਮ੍ਰਿਤ ਛਕਣ ਦੀ ਕੀ ਲੋੜ ਹੈ, ਮਨ ਸਾਫ਼ ਹੋਣਾ ਚਾਹੀਦਾ, ਉਹਨਾਂ ਦੀ ਗੱਲ ਕਰਨੀ ਹੈ ਮੈਂ। ਤੇ ਜਥੇਦਾਰ ਜੀ ਕਹਿੰਦੇ ਕਹਿੰਦੇ ਸਿੱਖ ਰਹਿਤ ਮਰਿਆਦਾ ਵਿੱਚ ਜੇ ਗੁਰੂ ਕੇ ਦਰਬਾਰ ਵਿੱਚ ਕੀਰਤਨ ਕਰਨਾ ਹੋਵੇ ਤਾਂ ਉਹ ਕੇਵਲ ਸਿੱਖ ਹੀ ਕਰ ਸਕਦਾ ਹੈ, ਜਾਣੀ ਕਿ ਸਾਬਤ ਸੂਰਤ ਹੋਵੇ, ਰਹਿਤ ਮਰਿਆਦਾ ਵਿੱਚ ਰਹਿਣ ਵਾਲਾ ਅੰਮ੍ਰਿਤਧਾਰੀ ਹੋਵੇ, ਉਹ ਹੀ ਕੀਰਤਨ ਕਰ ਸਕਦਾ। ਇਹ ਗੱਲ ਕਹੀ ਹੈ। ਵਾਕਈ ਰਹਿਤ ਮਰਿਆਦਾ ਵਿੱਚ ਗੱਲ ਲਿਖੀ ਹੈ, ਪਰ ਹੁਣ ਜਥੇਦਾਰਾਂ ਨੂੰ ਸਮਝਾਵੇ ਕੌਣ, ਇਹਨਾਂ ਦੇ ਖੋਪੜ ਵਿੱਚ ਖਾਨੇ ਵਿੱਚ ਪਾਵੇ ਕੌਣ? ਉਹ ਡਿਊਟੀ ਮੇਰੀ ਲਾਈ ਹੈ ਰੱਬ ਨੇ ਵੀ ਬੂਟਾ ਸਿਆਂ ਉੱਠ, ਇਹਨਾਂ ਦੇ ਖੋਪੜ ਵਿੱਚ ਕੋਈ ਗੱਲ ਪਾ ਨਹੀਂ ਸਕਦਾ, ਤੂੰ ਪਾ, ਆਪਾਂ ਪਾ ਦਿੰਦੇ ਹਾਂ। ਹੁਣ ਜਿਹੜੀ ਗੱਲ ਖੋਪੜ ਵਿੱਚ ਪਾਉਣ ਲੱਗਾ ਨਾ, ਉਹ ਧਿਆਨ ਨਾਲ ਸੁਣ ਲਿਓ। ਜਸਵੀਰ ਜੱਸੀ ਨੇ ਕੀਰਤਨ ਕਿਹਦੇ ਨਾਲ ਬੈਠ ਕੇ ਕੀਤਾ ਹੈ? ਭਾਈ ਹਰਜਿੰਦਰ ਸਿੰਘ ਸ੍ਰੀਨਗਰ ਵਾਲਿਆਂ ਨਾਲ। ਤੁਸੀਂ ਜਸਵੀਰ ਜੱਸੀ ਨੂੰ ਮਰਜ਼ਾਦਾ ਬਾਅਦ ਵਿੱਚ ਸਮਝਾਇਓ, ਇਹਦਾ ਮਤਲਬ ਪਹਿਲਾਂ ਸ੍ਰੀਨਗਰ ਵਾਲੇ ਕਤੀੜ ਨੂੰ ਪਤਾ ਨਹੀਂ ਵੀ ਰਹਿਤ ਮਰਜ਼ਾਦਾ ਕੀ ਹੁੰਦੀ ਹੈ। ਮਾਫ ਕਰਨਾ, ਸ਼ਬਦ ਮੈਨੂੰ ਤਾਂ ਵਰਤਣੇ ਪੈ ਰਹੇ ਨੇ।
ਇਹ ਕਿਉਂ ਨਹੀਂ ਕਹਿੰਦੇ ਵੀ ਭਾਈ ਰਹਿਤ ਮਰਿਆਦਾ ਵਿੱਚ ਤੂੰ ਕੀਰਤਨ ਨਹੀਂ ਕਰ ਸਕਦਾ, ਇਹ ਬੰਦਸ਼ ਹੈ? ਉਹਨੇ ਕਿਉਂ ਨਾ ਕਿਹਾ? ਮੇਰਾ ਜੀ ਨਹੀਂ ਕਰਦਾ ਮੈਂ ਕਤੀੜ ਸ਼ਬਦ ਵਰਤਾਂ, ਪਰ ਕੀ ਕਰਾਂ, ਵਰਤਣਾ ਪੈਣਾ। ਇਹ ਰਾਗੀ ਪਤਾ ਕੌਣ ਹੈ? ਸ੍ਰੀਨਗਰ ਵਾਲਾ। ਇਹ ਰਾਗੀ ਉਹੀ ਹੈ ਜਿਹੜਾ ਕਹਿੰਦੇ ਬੀਬਾ ਹਰਸਿਮਰਤ ਕੌਰ ਬਾਦਲ ਅੱਠ ਅੱਠ ਘੰਟੇ ਸਿਮਰਨ ਕਰਦੀ ਹੈ। ਇਹ ਉਹੀ ਰਾਗੀ ਹੈ। ਇਹਦੇ ਨਾਲ ਇੱਕ ਕੌਮ ਦਾ ਮਹਾਨ ਵਿਦਵਾਨ ਹੋਰ ਹੁੰਦਾ ਸੀ, ਉਹ ਤਾਂ ਹੈਗਾ ਹਲੇ, ਗਿਆਨੀ ਪਿੰਦਰਪਾਲ ਸਿੰਘ, ਜਿਹੜਾ ਕਹਿੰਦਾ ਸੀ ਬਾਦਲ ਪਰਿਵਾਰ ਸ਼ਹੀਦਾਂ ਦੀ ਖਾਣ ਵਿੱਚੋਂ ਹੈ। ਇਹ ਉਹ ਨੇ। ਜਥੇਦਾਰ ਜੀ, ਜਸਵੀਰ ਜੱਸੀ ਦੀ ਇੱਕ ਭਾਵਨਾ ਹੋ ਸਕਦੀ ਹੈ। ਬਥੇਰੇ ਲੋਕ ਪਾਠ ਕਰਦੇ ਨੇ ਜਿਹੜੇ ਦਾੜ੍ਹੀ ਕੇਸ ਨਹੀਂ ਰੱਖਦੇ, ਬਥੇਰੇ ਲੋਕ ਕੀਰਤਨ ਕਰਦੇ ਨੇ, ਉਹਨਾਂ ਦੀ ਭਾਵਨਾ ਹੋ ਸਕਦੀ ਹੈ। ਪਰ ਜਦੋਂ ਤੁਸੀਂ ਰਹਿਤ ਮਰਿਆਦਾ ਦੀ ਮੱਤ ਦੇਣ ਦੀ ਗੱਲ ਕਰਦੇ ਹੋ, ਪਹਿਲਾਂ ਜਿਹਦੇ ਨਾਲ ਇਹਨੇ ਸਟੇਜ ਸਾਂਝੀ ਕੀਤੀ ਹੈ ਜਸਵੀਰ ਜੱਸੀ ਨੇ, ਉਹ ਹਰਜਿੰਦਰ ਸਿੰਘ ਹੈ ਸ੍ਰੀਨਗਰ ਵਾਲਾ, ਉਹਨੂੰ ਪੁੱਛੋ ਸੱਦ ਕੇ। ਕਿਉਂ ਨਹੀਂ ਬੋਲਦੇ ਬਈ, ਕਿਉਂ ਨਹੀਂ ਬੋਲਦੇ? ਮੈਂ ਇੱਕ ਬੇਨਤੀ ਕਰਨੀ ਹੈ, ਜਿਹੜੇ ਬੰਦੇ ਇਹ ਵੱਡੀਆਂ ਵੱਡੀਆਂ ਡੀਂਗਾਂ ਮਾਰਦੇ ਨੇ ਨਾ, ਇਹ ਕੌਮ ਦੇ ਮਹਾਨ ਕੀਰਤਨੀਏ ਨੇ, ਇਹ ਕੌਮ ਦੇ ਮਹਾਨ ਰਾਗੀ ਨੇ, ਉਹ ਲੋਕ ਆਪਣੀ ਡਿਊਟੀ, ਆਪਣਾ ਫਰਜ਼ ਕਿਉਂ ਨਹੀਂ ਸਮਝਦੇ? ਜਦੋਂ ਗੁਰੂ ਕੇ ਦਰਬਾਰ ਵਿੱਚ, ਗੁਰੂ ਕੀ ਹਜ਼ੂਰੀ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਤਾਬਿਆਂ ਦੇ ਵਿੱਚ ਕੀਰਤਨ ਹੁੰਦਾ ਹੈ, ਕੀ ਉਹਨੂੰ ਰਹਿਤ ਮਰਿਆਦਾ ਬਾਰੇ ਪਤਾ ਹੋਣਾ ਚਾਹੀਦਾ ਕਿ ਨਹੀਂ? ਇਹਦਾ ਮਤਲਬ ਇਹਨਾਂ ਦਾ ਗੁਰੂ ਸਾਹਿਬ ਦੇ ਨਾਲ, ਸਿਧਾਂਤਾਂ ਦੇ ਨਾਲ ਕੋਈ ਮਤਲਬ ਨਹੀਂ, ਇਹਨਾਂ ਦਾ ਧੰਦਾ ਹੈ। ਜੇ ਮਤਲਬ ਹੋਵੇ ਤਾਂ ਜਸਵੀਰ ਜੱਸੀ ਦੀ ਕੀ ਹਿੰਮਤ ਸੀ ਉਹ ਇਹਨਾਂ ਦੇ ਬਰਾਬਰ ਬੈਠ ਕੇ ਉੱਥੇ ਕੀਰਤਨ ਕਰ ਸਕਦਾ? ਕੀ ਉਹਦੀ ਮਜਾਲ ਸੀ? ਹੁਣ ਜਥੇਦਾਰ ਨੇ ਤਾਂ ਮੂੰਹ ਚੱਕਿਆ, ਖਬਰ ਮਿਲਣੀ ਹੁੰਦੀ ਹੈ, ਕਿਸੇ ਨੇ ਫੋਨ ਕਰਤਾ ਹੋਣਾ ਕਿਸੇ ਘੜੰਮ ਚੌਧਰੀ ਨੇ ਵੀ ਏਦਾਂ ਕਹਿ ਦਿਓ, ਕਹਿ ਤਾ। ਸਿੱਖ ਰਹਿਤ ਮਰਿਆਦਾ ਵਿੱਚ ਇਜਾਜ਼ਤ ਨਹੀਂ ਹੈਗੀ ਕਿਸੇ ਨੂੰ ਵੀ ਕੋਈ ਮੋਨਾ ਘੋਨਾ ਕੀਰਤਨ ਕਰੇ, ਇਹ ਤਾਂ ਸਭ ਨੂੰ ਪਤਾ ਹੈ, ਕਿਸੇ ਨੂੰ ਕੀ ਪੜ੍ਹਾਉਂਦੇ ਹੋ? ਪਰ ਜਿਨ੍ਹਾਂ ਨੇ ਕੀਰਤਨ ਕਰਵਾਇਆ ਪਹਿਲਾਂ ਉਹਨੂੰ ਪੁੱਛੋ। ਮੈਂ ਬੈਠਾ ਹਾਂ ਮੈਂ ਗੁਰੂ ਕੀ ਹਜ਼ੂਰੀ ਵਿੱਚ, ਮੈਂ ਆਪਣੀ ਗੱਲ ਕਰਦਾ, ਮੇਰੇ ਸਾਹਮਣੇ ਕੋਈ ਬੰਦਾ ਇਦਾਂ ਦੀ ਕੁਤਾਹੀ ਕਰ ਜੇ, ਮੇਰੀ ਹਾਜ਼ਰੀ ਹੋਵੇ ਪਰ ਉੱਥੇ ਫਿਰ ਛਿੱਤਰ ਪੈਂਦੇ ਦੇਖਿਓ ਤੁਸੀਂ। ਮੈਂ ਇੱਕ ਨਹੀਂ, ਪੰਜਾਬ ਦੇ ਕਈ ਪ੍ਰਧਾਨਾਂ ਦੇ ਨਾਲ ਕੁੱਤੇ ਖਾਣੀ ਕੀਤੀ ਹੈ, ਕਈ ਪ੍ਰਧਾਨਾਂ ਦੇ ਨਾਲ। ਆਹ ਜਿਹੜੇ ਕਹਿੰਦੇ ਨਾ ਬੂਟਾ ਸਿੰਘ ਤਾਂ ਗੋਲਕ ਚੋਰ ਹੈ, ਗੋਲਕ ਚੋਰ ਐਵੇਂ ਥੋੜੀ ਕਹਿੰਦੇ ਮੈਨੂੰ, ਛਿੱਤਰ ਫੇਰਿਆ ਚੰਗੀ ਤਰ੍ਹਾਂ ਫੜ ਕੇ।
ਤੇ ਹੁਣ ਜਿਹੜੇ ਜਸਵੀਰ ਜੱਸੀ ਨੇ ਕੀਰਤਨ ਕੀਤਾ ਹੈ, ਉਹ ਕਸੂਰਵਾਰ ਹੈ, ਪਰ ਉਹਨੇ ਤਾਂ ਜਨਾਬ ਜਦੋਂ ਉਹਨੂੰ ਪੁੱਛਣਾ, ਉਹਨੇ ਕਹਿਣਾ ਮੇਰੀ ਤਾਂ ਭਾਵਨਾ ਸੀ, ਮੇਰੇ ਤਾਂ ਦਾੜ੍ਹੀ ਅੰਦਰ ਹੈ, ਮੇਰੇ ਤਾਂ ਕੇਸ ਅੰਦਰ ਹੈ। ਉਹਨੇ ਹਵਾਲਾ ਕਿਹਦਾ ਦੇਣਾ? ਦੀਪ ਸਿੱਧੂ ਦਾ, ਜਿਹੜਾ ਕਹਿੰਦਾ ਜੇਲ੍ਹ ਵਿੱਚ ਸ਼ਹੀਦੀ ਪਹਿਰਾ ਲੱਗਦਾ। ਉਹ ਜਿਹੜਾ ਅੰਮ੍ਰਿਤਪਾਲ ਨੂੰ ਕਹਿੰਦਾ ਸੀ ਪੰਜ ਪੰਜ ਫੁੱਟ ਛੇ ਫੁੱਟ ਬਿਸਤਰਾ ਉੱਪਰ ਉੱਠ ਜਾਂਦਾ, ਫਿਰ ਇਹਨੇ ਹਵਾਲੇ ਹੀ ਦੇਣੇ। ਮੈਂ ਜਥੇਦਾਰ ਨੂੰ ਬੇਨਤੀ ਕਰਦਾ, ਜਥੇਦਾਰ ਜੀ ਹੁਣ ਲਾਸਟ ਗੱਲ ਕਹਿਣੀ ਹੈ, ਇਹ ਕੌੜੀ ਹੈ ਜ਼ਹਿਰ ਵਰਗੀ, ਤੇ ਜਿਹੜੇ ਬੰਦੇ ਨੇ ਇਹ ਜ਼ਹਿਰ ਦਾ ਪਿਆਲਾ ਪੀ ਲਿਆ ਉਹ ਬਚਣਾ ਨਹੀਂ, ਉਹ ਨਾਲ ਦੀ ਨਾਲ ਮਰੂਗਾ। ਤੇ ਉਹਨੂੰ ਬਸ ਡਾਕਟਰ ਦੇ ਲਿਜਾਣ ਦੀ ਲੋੜ ਨਹੀਂ ਪੈਣੀ ਵੀ ਡਾਕਟਰੀ ਕਰਾਈਏ, ਮੈਡੀਕਲ ਕਰਾਈਏ, ਸਿੱਧਾ ਸ਼ਮਸ਼ਾਨ ਘਾਟ ਵਿੱਚ ਲਿਜਾ ਕੇ ਫੂਕਣਾ ਪੈਣਾ ਉਹਨੂੰ, ਪਾਥੀਆਂ ਧਰ ਕੇ, ਮੋਟੀਆਂ ਲੱਕੜਾਂ ਧਰ ਕੇ, ਤੇਲ ਪਾ ਕੇ ਅੱਗ ਲਾਉਣੀ ਪੈਣੀ ਉਹਨੂੰ, ਉਹ ਮਰੂਗਾ ਇਹ ਗੱਲ ਸੁਣ ਕੇ। ਜਥੇਦਾਰ ਜੀ, ਇਹ ਜਿਹੜਾ ਸ੍ਰੀਨਗਰ ਵਾਲਾ ਹਰਜਿੰਦਰ ਸਿੰਘ ਹੈ ਨਾ, ਇਹ ਤੁਹਾਡੇ ਬਾਦਲਾਂ ਦਾ ਚਮਚਾ ਹੈ ਜਿਹਨੇ ਤੁਹਾਨੂੰ ਜਥੇਦਾਰੀ ਦਿੱਤੀ ਹੈ। ਜਿਹੜੇ ਬਾਦਲਾਂ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਬਣਾਇਆ ਨਾ, ਉਹਨਾਂ ਬਾਦਲਾਂ ਦਾ ਚਮਚਾ ਹੈ ਸ੍ਰੀਨਗਰ ਵਾਲਾ ਰਾਗੀ ਹਰਜਿੰਦਰ ਸਿੰਘ, ਤੇ ਉਦੋਂ ਥੋੜਾ ਜਿਹਾ ਵੱਡਾ ਚਮਚਾ ਗਿਆਨੀ ਪਿੰਦਰਪਾਲ ਸਿੰਘ। ਸਮਝ ਆਈ ਗੱਲ ਦੀ? ਜਸਵੀਰ ਜੱਸੀ ਨੂੰ ਮਰਿਆਦਾ ਬਾਅਦ ਵਿੱਚ ਸਮਝਾਇਓ, ਪਹਿਲਾਂ ਤੁਹਾਡੇ ਰਾਗੀ ਮੰਨਦੇ ਨੇ ਰਹਿਤ ਮਰਿਆਦਾ ਨੂੰ? ਸਵਾਲ ਹੀ ਪੈਦਾ ਨਹੀਂ ਹੁੰਦਾ ਸੀ ਜੇ ਰਾਗੀ ਹਰਜਿੰਦਰ ਸਿੰਘ ਉੱਥੇ ਕਹਿ ਦਿੰਦਾ ਵੀ ਇਹ ਸਵਾਲ ਉੱਠਣਗੇ, ਤੂੰ ਕੀਰਤਨ ਨਹੀਂ ਕਰ ਸਕਦਾ, ਸਵਾਲ ਹੀ ਪੈਦਾ ਨਹੀਂ ਹੁੰਦਾ ਸੀ। ਗਲਤੀਆਂ ਕੌਣ ਕਰ ਰਿਹਾ ਜਾਂ ਗਲਤੀਆਂ ਕੌਣ ਕਰਵਾ ਰਿਹਾ, ਇੱਧਰ ਧਿਆਨ ਦਿਓ। ਗਲਤੀ ਕਰਨ ਵਾਲਾ ਕਸੂਰਵਾਰ ਨਹੀਂ, ਗਲਤੀ ਕਰਵਾਉਣ ਵਾਲਾ ਹੈ। ਹੁਣ ਖਾਨੇ 'ਚ ਵੜ ਜੂ ਮਾੜੀ ਮੋਟੀ ਗੱਲ ਕਿ ਦੁਬਾਰਾ ਵੀਡੀਓ ਪਾਉਣੀ ਪਊ। ਜਿਹੜਾ ਸਿਰ ਤੇ ਠੀਕਰਾ ਮੂਧਾ ਮਾਰਿਆ ਹੁੰਦਾ, ਮਾੜਾ ਜਿਹਾ ਥੋੜਾ ਜਿਹਾ ਨਾ ਕੱਚਾ ਜਾਂ ਨਰਮ ਨਾਰਮਲ ਬਾਹਲਾ ਰਿੜਕਣਾ ਨਾ ਮੂਧਾ ਮਾਰਿਆ ਕਰੋ, ਫੁੱਟੇ ਨਾ ਉਹ। ਤੁਹਾਡੇ ਖਾਨੇ 'ਚ ਗੱਲ ਵਾੜਨੀ ਛੇਤੀ ਸੌਖੀ ਨਹੀਂ ਕਿਤੇ। ਜੇ ਤੁਹਾਨੂੰ ਇੰਨਾ ਲੱਖਣ ਹੋਵੇ ਤਾਂ ਜਸਵੀਰ ਸਿੰਘ ਨੂੰ ਬਾਅਦ ਵਿੱਚ ਕਹੋ, ਪਹਿਲਾਂ ਰਾਗੀ ਹਰਜਿੰਦਰ ਸਿੰਘ ਨੂੰ ਕਹੋ, ਉਹਨੂੰ ਕਹੋ ਵੀ ਤੂੰ ਇੱਥੇ ਕੀਰਤਨ ਕਰਨ ਵਾਸਤੇ ਰਾਗੀ ਹਰਜਿੰਦਰ ਸਿੰਘ ਜਸਵੀਰ ਜੱਸੀ ਨੂੰ ਕਿਉਂ ਨਾਲ ਬਹਾਇਆ? ਪਹਿਲਾਂ ਰਾਗੀ ਹਰਜਿੰਦਰ ਸਿੰਘ ਸ੍ਰੀ ਨਗਰ ਵਾਲੇ ਦੇ ਜੁੱਤੀ ਫੇਰੋ, ਸੱਦੋ ਅਕਾਲ ਤਖਤ ਤੇ, ਜੇ ਹਿੰਮਤ ਹੈ।
ਤੇ ਮੈਂ ਤਾਂ ਜੁੱਤੀ ਜਿਹੜੀ ਫੇਰਨੀ ਸੀ ਫੇਰਤੀ। ਤੇ ਹੁਣ ਰਾਗੀਆਂ ਦੇ ਫੋਨ ਆਉਣਗੇ, ਤੁਸੀਂ ਸਾਡੀ ਸਿਰਮੌਰ ਕੀਰਤਨੀਏ ਨੂੰ ਏਦਾਂ ਕਹਿਤਾ। ਸਾਡੇ ਲਈ ਬਾਣੀ ਤੋਂ ਉੱਪਰ ਕੋਈ ਸਿਰਮੌਰ ਨਹੀਂ। ਜਿਹੜੇ ਬੰਦੇ ਇਦਾਂ ਦਾ ਖਿਆਲ ਨਹੀਂ ਰੱਖਦੇ, ਉਹ ਕਤੀੜ ਨੇ ਸਿਰੇ ਦੇ, ਸਿਰੇ ਦੇ ਕਤੀੜ ਨੇ ਉਹ। ਜੇ ਧੌਣ ਵਿੱਚ ਕਿੱਲਾ ਹੋਇਆ ਤਾਂ ਰਾਗੀ ਹਰਜਿੰਦਰ ਸਿੰਘ ਨੂੰ ਪੁੱਛ ਲਿਓ ਵੀ ਬਾਦਲ ਦੇ ਘਰ ਵਾਲੇ ਨੂੰ ਕਿਹਾ ਸੀ ਨਾ ਵੀ ਅੱਠ ਅੱਠ ਘੰਟੇ ਸਿਮਰਨ ਕਰਦੀ ਹੈ, ਕਿਹਾ ਸੀ ਨਾ, ਪੁੱਛ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।